ਸਮਰਾਲਾ ਪੁਲਿਸ ਵੱਲੋਂ ਕਿਸਾਨ ਆਗੂ ਬਲਵੀਰ ਸਿੰਘ Rajewal ਨੂੰ ਹਿਰਾਸਤ ਵਿੱਚ ਲੈ ਲਿਆ ਹੈ। ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜ ਮਾਰਚ ਨੂੰ Chandigarh ਵਿਖੇ ਧਰਨਾ ਦੇਣ ਦਾ ਐਲਾਨ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਪੁਲਿਸ ਵੱਲੋਂ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਬਲਵੀਰ ਸਿੰਘ Rajewal ਨੂੰ ਦੇਰ ਰਾਤ ਤਕਰੀਬਨ ਢਾਈ ਵਜੇ ਡਿਟੇਨ ਕੀਤਾ ਗਿਆ ਹੈ।
ਇਹ ਰਾਤ ਕੋਈ ਸਵਾ ਕੁ ਇੱਕ ਵਜੇ ਦੇ ਕਰੀਬ ਬਾਹਰ ਬੈਲ ਵੱਜੀ ਹੈ ਅਤੇ ਮੈਂ ਬਾਹਰ ਗਿਆ ਅਤੇ ਦੇਖਿਆ ਪੁਲਿਸ ਖ ਖੜ੍ਹੀ ਸੀਗੀ। ਪੁਲਿਸ ਦੇ ਕੋਈ ਹੋਣੇ ਨੇ ਵੀਹ ਕੁ ਬੰਦੇ ਹੋਣੇ ਨੇ। ਪਹਿਲਾਂ ਇੱਕ ਦੋ ਗੱਡੀਆਂ ਸੀ, ਫਿਰ ਬਾਅਦ ਦੇ ਵਿੱਚ ਡੀ ਐਸ ਪੀ ਵੀ ਆਏ ਨੇ ਲੋਕਲ। ਪਹਿਲਾਂ ਮੇਰੇ ਖਿਆਲ ਐਸ ਐਚ ਓ ਸੀ। ਫਿਰ ਬੈਠੇ ਰਹੇ ਨੇ ਇੱਥੇ ਘੰਟਾ ਅਤੇ ਢਾਈ ਕੁ ਵਜੇ ਫਿਰ ਬਾਪੂ ਜੀ ਉਹਨਾਂ ਦੇ ਨਾਲ ਚਲੇ ਗਏ ਨੇ, ਉਹ ਲੈ ਗਏ ਨੇ।
ਜਦ ਪੁਲਿਸ ਆਈ ਹੈ ਤਾਂ Rajewal ਸਾਹਿਬ ਆਰਾਮ ਕਰ ਰਹੇ ਸੀ, ਸੌਂ ਰਹੇ ਸੀ ਜਾਂ ਉਸ ਤੋਂ ਬਾਅਦ ਤੁਹਾਡੇ ਨਾਲ ਉਹਨਾਂ ਨੇ ਜਿਹੜਾ ਰਿਕੁਐਸਟ ਕੀਤੀ, ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਉਠਾਇਆ?
ਉਹ ਸੌਂ ਰਹੇ ਸੀ। ਹਾਂਜੀ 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 ਹਾਂਜੀ।
ਅਰੈਸਟ ਦੀ ਗੱਲ ਕਰੀਏ ਤਾਂ ਉਹ ਅਰੈਸਟ ਕਰਕੇ ਕੁਛ ਦੱਸਿਆ ਵੀ ਕਿੱਥੇ ਲੈ ਕੇ ਜਾ ਰਹੇ ਨੇ?
ਨਹੀਂ, ਉਹਨਾਂ ਨੇ ਕਿ ਕੋਈ ਨਹੀਂ ਦੱਸਿਆ ਹੈਗਾ ਵੀ ਕਿੱਥੇ ਲੈ ਕੇ ਜਾ ਰਹੇ ਨੇ।
ਤੁਹਾਡੀ ਉਸ ਤੋਂ ਬਾਅਦ ਗੱਲਬਾਤ ਹੋਈ ਵੀ Raja ਸਾਹਿਬ ਕ- ਕਿਸ ਜਗ੍ਹਾ 'ਤੇ ਨੇ, ਸੇਫ ਨੇ, ਠੀਕ ਨੇ?
ਠੀਕ।
ਨਹੀਂ, ਇੰਨਾ ਕੁ ਪਤਾ ਵੀ ਉਹ ਸੇਫ ਨੇ, ਠੀਕ ਨੇ ਅਤੇ ਦਵਾਈ ਉਹ ਆਪਣੀ ਪਹਿਲਾਂ ਹੀ ਨਾਲ ਹੀ ਲੈ ਗਏ ਸੀਗੇ ਰਾਤ ਹੀ, ਅਤੇ ਉਹ ਠੀਕ ਨੇ, ਇੰਨਾ ਕੁ ਪਤਾ ਲੱਗਿਆ।
ਜੇ ਗੱਲ ਕਰੀਏ ਪੂਰੇ ਪੰਜਾਬ ਵਿੱਚ ਜਿਹੜੀ ਕਾਰਵਾਈਆਂ ਹੋ ਰਹੀਆਂ ਨੇ, ਕਿਸਾਨ ਲੀਡਰ ਚੱਕੇ ਜਾ ਰਹੇ ਨੇ, ਕੱਲ੍ਹ ਜਿਹੜੀ ਮੀਟਿੰਗ ਸੀ ਬੇਸਿੱਟਾ ਨਿਕਲੀ ਆ, ਤੇ ਕਿਵੇਂ ਦੇਖਦੇ ਹੋ ਜਿਹੜੀਆਂ ਜਿਹੜੀ ਡਿਟੇਨ ਕੀਤੇ ਜਾ ਰਹੇ ਨੇ ਲੀਡਰ?
ਇਹਦੇ ਨਾਲ ਲੱਗਦਾ ਨਹੀਂ ਵੀ ਇਹ ਜਿਹੜਾ ਮਾਮਲਾ ਹੋਰ ਭਖੂਗਾ ਸਰਕਾਰ ਦੇ ਖਿਲਾਫ?
ਇਹ ਜਿਹੜਾ ਕੱਲ੍ਹ ਮੀਟਿੰਗ ਹੋਈ ਹੈ ਸੀ ਐਮ ਸਾਹਿਬ ਨਾਲ, ਉੱਥੇ ਸਮਝ ਨਹੀਂ ਆ ਰਿਹਾ ਵੀ ਕਿਉਂ ਸੀ ਐਮ ਸਾਹਿਬ ਇੰਨੀ ਤਲਖੀ ਦੇ ਵਿੱਚ ਉੱਠ ਕੇ ਚਲੇ ਗਏ ਨੇ ਅਤੇ ਉਹ ਤਲਖੀ ਉਹਨਾਂ ਨੂੰ ਕਿਉਂ ਆਈ, ਕਿਉਂਕਿ ਕਿਸੇ ਵੀ ਕਿਸਾਨ ਆਗੂ ਨੇ ਕੋਈ ਅਪਸ਼ਬਦ ਨਹੀਂ ਬੋਲਿਆ ਕਿਸੇ ਅਫਸਰ ਸਾਹਿਬਾਨ ਦੇ ਬਾਰੇ ਜਾਂ ਕਿਸੇ ਮਿਨਿਸਟਰ ਦੇ ਬਾਰੇ। ਉਹ ਇਹ ਕਹਿ ਕੇ ਚਲੇ ਗਏ ਨੇ, ਚੰਗਾ ਫਿਰ ਤੁਸੀਂ ਜਿਹੜਾ ਕਰਨਾ ਕਰ ਲਓ। ਅਤੇ ਇਹ ਬੜੀ ਮੰਦਭਾਗੀ ਗੱਲ ਹੈ। ਉਸ ਤੋਂ ਪਹਿਲਾਂ ਜਿੰਨੀ ਮੀਟਿੰਗ ਚੱਲ ਰਹੀ ਸੀ ਉਹ ਬਹੁਤ ਖੁਸ਼ਗਵਾਰ ਮੀਟਿੰਗ ਹੋਈ ਹੈ। ਸੱਤ ਅੱਠ ਅੱਠ ਨੌ ਇਸ਼ੂਜ਼ ਡਿਸਕਸ ਹੋ ਗਏ ਸੀਗੇ। ਉਹ ਤੋਂ ਬਾਅਦ ਉਹ ਕ ਉਹਨਾਂ ਨੇ ਅੱਖ ਦਾ ਬਹਾ ਬਹਾਨਾ ਜਾਂ ਉਹਨਾਂ ਦੀ ਅਪੁਆਇੰਟਮੈਂਟ ਹੋਣੀ ਹੈ ਡਾਕਟਰ ਨਾਲ, ਇਹਨਾਂ ਨੇ ਰਿਕੁਐਸਟ ਕੀਤੀ ਕਿ ਪੰਜ ਮਿੰਟ ਹੋਰ ਬੈਠ ਜਾਓ, ਕਿਉਂਕਿ ਕੋਆਪਰੇਟਿਵ ਡਿਪਾਰਟਮੈਂਟ ਦੇ ਨਾਲ ਰਿਲੇਟਡ ਇਸ਼ੂ ਡਿਸਕਸ ਹੋ ਰਿਹਾ ਸੀ, ਉਹ ਡਿਪਾਰਟਮੈਂਟ ਉਹਨਾਂ ਦੇ ਕੋਲ ਹੈ। ਬਾਪੂ ਜੀ ਨੇ ਕਿਹਾ ਵੀ ਪੰਜ ਮਿੰਟ ਲੈਣੇ ਨੇ, ਫਿਰ ਤੁਸੀਂ ਚਲੇ ਜਾਇਓ। ਪਰ ਪਤਾ ਨਹੀਂ ਕਿਉਂ ਉਹ ਵਿੱਚੋਂ ਹੀ ਆਪਣਾ ਚਲੇ ਗਏ। ਅਤੇ ਰਾਤ ਦੀ ਜਿਹੜੀ ਕਾਰਵਾਈ ਹੈ, ਮੈਂ ਸਮਝਦਾ ਵੀ ਇਹ ਡੈਮੋਕ੍ਰੇਸੀ ਦੇ ਵਿੱਚ ਇੱਦਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਹਰੇਕ ਨੂੰ ਰਾਈਟ ਹੈ ਆਪਣੀ ਗੱਲ ਕਹਿਣ ਦਾ। ਸਰਕਾਰ ਨੂੰ ਨਹੀਂ ਕਹਿਣੀ ਤਾਂ ਹੋਰ ਕਿਹਨੂੰ ਕਹਿਣੀ ਹੈ ਡੈਮੋਕ੍ਰੇਸੀ ਦੇ ਵਿੱਚ? ਸਰਕਾਰਾਂ ਨੇ ਹੀ ਮਸਲੇ ਲੋਕਾਂ ਦੇ ਹੱਲ ਕਰਨੇ ਨੇ। ਅਤੇ ਗ੍ਰਿਫਤਾਰੀ ਦੇ ਨਾਲ ਮੇਰੇ ਖਿਆਲ ਦੇ ਵਿੱਚ ਜਿਹਨੂੰ ਨਹੀਂ ਵੀ ਸੀ ਪਤਾ ਪੰਜ ਤਰੀਕ ਦਾ, ਅੱਜ ਉਹ ਲੋਕ ਜਾਗ ਗਏ ਨੇ, ਲੋਕ ਵੱਧ ਚੜ੍ਹ ਕੇ ਹਿੱਸਾ ਲੈਣਗੇ।
Rajewal ਸਾਹਿਬ ਜਾਂਦੇ ਜਾਂਦੇ ਤੁਹਾਡੀ ਕੋਈ ਡਿਊਟੀ ਲਗਾ ਕੇ ਗਏ ਨੇ ਮੋਰਚੇ ਤੇ?
ਨਹੀਂ, ਕੋਈ ਇਹੋ ਜਿਹੀ ਐ ਸੱਚ ਤਾਂ ਨਹੀਂ, ਪਰ ਮੈਂ ਪਹਿਲਾਂ ਵੀ ਕਦੇ ਜਦੋਂ ਕਿਤੇ ਇਹੋ ਜਿਹੀ ਕੋਈ ਇਹਨਾਂ ਦੀ ਇਲਨੈਸ ਹੋਈ ਹੈ ਜਾਂ ਕੁਛ ਹੋਈ ਹੈ, ਸਾਥ ਦੇਈਦਾ ਜਥੇਬੰਦੀ ਦੇ ਵਿੱਚ, ਜਿੰਨਾ ਕੁ ਯੋਗਦਾਨ ਹੋਵੇ ਵੱਧ ਤੋਂ ਵੱਧ ਪਾਈਦਾ ਫਿਰ।